ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਨੰਦੇੜ ਮਹਾਰਾਸ਼ਟਰ ਤੋਂ ਅੱਜ 1 ਅਕਤੂਬਰ ਸਾਲ 2025, ਨਵੇਂ ਮਹੀਨੇ ਦੀ ਸ਼ੁਰੂਆਤ ਆ। ਉਮੀਦ ਕਰਦੇ ਆ ਵੀ ਨਵਾਂ ਮਹੀਨਾ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ। ਤੇ ਅੱਜ ਆਪਾਂ ਇੱਥੋਂ ਚਾਲੇ ਪਾਉਣ ਲੱਗੇ ਆ ਪੰਜਾਬ ਵੱਲ ਨੂੰ ਤੇ ਬਾਈ ਵਰਗੇ ਮਿਲੇ ਸੀਗੇ। ਹੋਰ ਬਾਈ ਜੀ, ਕੀ ਹਾਲ ਚਾਲ ਨੇ? ਸਤਿ ਸ਼੍ਰੀ ਅਕਾਲ ਜੀ। ਕਿੱਥੋਂ ਬਾਈ?
ਅਸੀਂ ਵੀਰੇ ਲੁਧਿਆਣੇ ਤੋਂ।
ਠੀਕ ਆ। ਹੋਰ ਬਾਈ, ਠੀਕ ਠਾਕ? ਕਦੋਂ ਆ ਗਏ ਸੀ ਇੱਥੇ?
ਅਸੀਂ ਆਏ 28 ਤਰੀਕ ਨੂੰ।
ਠੀਕ ਆ, ਵਧੀਆ ਦਰਸ਼ਨ ਮੇਲੇ ਕਰ ਲਏ?
ਬਹੁਤ ਵਧੀਆ।
ਕਦੋਂ ਪਾਉਣੇ ਚਾਲੇ ਬਾਈ?
ਅਸੀਂ ਪਾਉਣੇ ਆ ਵੀਰੇ 5 ਤਰੀਕ ਨੂੰ।
ਠੀਕ ਆ। ਹੋਰ ਬਾਈ, ਤੁਹਾਡਾ ਕੀ ਨਾਮ?
ਹਰਦੀਪ ਸਿੰਘ ਵੀਰੇ।
ਠੀਕ ਆ। ਹੋਰ ਘਰ ਪਰਿਵਾਰ ਵਧੀਆ?
ਹਾਂ, ਵਧੀਆ।
ਤੁਸੀਂ ਵੀ ਲੁਧਿਆਣੇ ਤੋਂ ਇਕੱਠੇ ਹੀ?
ਹਾਂਜੀ, ਇਕੱਠੇ ਹੀ ਆ ਵੀਰੇ।
ਠੀਕ ਆ। ਕਾਹਦੇ ਤੇ ਆਏ ਤੁਸੀਂ?
ਅਸੀਂ ਟ੍ਰੇਨ ਵੀਰੇ।
ਟ੍ਰੇਨ ਤੇ, ਠੀਕ ਆ। ਵਧੀਆ ਰਿਹਾ ਸਫ਼ਰ ਟ੍ਰੇਨ ਦਾ? ਹੋਰ ਬਾਈ, ਕੀ ਹਾਲ ਚਾਲ?
ਵਧੀਆ ਵੀਰੇ ਐਨ, ਤੁਸੀਂ ਦੱਸੋ?
ਵਧੀਆ। ਕੀ ਨਾਮ?
ਮੇਰਾ ਨਾਮ ਵੀਰੇ ਤਪਿੰਦਰ ਸਿੰਘ।
ਠੀਕ ਆ ਬਾਈ। ਹੋਰ ਘਰ ਪਰਿਵਾਰ ਵਧੀਆ?
ਵਧੀਆ ਬਾਈ, ਤੁਸੀਂ ਦੱਸੋ?
ਵਧੀਆ ਵਧੀਆ।
ਕਦੋਂ ਆਏ ਸੀ?
ਅਸੀਂ ਆਏ ਸੀਗੇ ਬਈ 26 ਨੂੰ। ਅਸੀਂ ਸਾਈਕਲ ਤੇ ਯਾਤਰਾ ਕਰਦੇ ਹਾਂ, ਬਸ ਅਸੀਂ ਚੱਲੇ ਹਾਂ ਅੱਜ ਹੁਣ।
ਹੋ ਗਏ 10?
ਹਾਂ, ਹੋ ਗਏ। ਮੈਂ ਮੋਗੇ ਤੋਂ ਬਈ ਤੇ ਬਾਈ ਮਾਨਸੇ ਤੋਂ ਮੇਰੇ ਨਾਲ ਦਾ।
ਚੈਨਲ ਦਾ ਨਾਮ ਕੀ ਹੈ?
ਮੇਰੇ ਚੈਨਲ ਦਾ ਨਾਮ ਹੈਗਾ ਬਈ PUNJABI MUSAFIR ਤੇ ਹਾਂ, ਬਾਈ ਦਾ ਹੈਗਾ ਚੱਲ ਜਿੰਦੀਏ।
PUNJABI MUSAFIR। ਓਕੇ।
ਤੇ ਹੋਰ ਬਾਈ?
ਵਲੌਗਿੰਗ ਕਰਦੇ ਹੋ?
ਹਾਂ ਬਈ, ਕਰ ਲਈਦੇ ਆ ਮਾੜੇ ਮੋਟੇ। ਹੋਰ ਠੀਕ ਠਾਕ?
ਕਿਰਪਾ, ਹੋਰ ਤੁਸੀਂ ਦੱਸੋ ਕੋਈ ਸੇਵਾ?
ਬਸ ਨਾ ਬਾਈ, ਮੱਥਾ ਟੇਕ ਕੇ ਬਾਬੇ ਤੋਂ ਲੈ ਕੇ ਇਜਾਜ਼ਤ, ਹੁਣ ਚੱਲਦੇ ਆ।
ਗੁਰੂ ਘਰ ਚੱਲੇ ਸੀ ਨਾਨਕ ਝੀਰੇ।
ਠੀਕ ਆ, ਠੀਕ ਆ ਬਾਈ।
ਆਹ ਖੜੀ ਗੱਡੀ।
ਅੱਛਾ, ਠੀਕ ਆ। ਤੇ ਆਹ ਗੱਡੀ ਆ ਬਾਈ, ਬਾਈ ਹੁਣੇ ਚੱਲੇ ਆ ਨਾਨਕ ਝੀਰੇ ਬਾਈ। ਕਿਰਾਏ ਤੇ?
ਹਾਂਜੀ। ਵੀਰੇ।
ਕਿੰਨਾ ਕਿਰਾਇਆ ਬਾਈ?
ਇਹਦਾ ਵੀਰੇ 35-40 ਹਜ਼ਾਰ ਰੁਪਇਆ।
ਬੈਠਾ ਵੀਰੇ ਸਾਡਾ ਮੇਨ ਬੰਦਾ, ਇਹਨੂੰ ਪਤਾ।
ਠੀਕ ਆ ਬਾਈ। ਹੋਰ ਠੀਕ ਠਾਕ ਆ? ਕਿੰਨਾ ਕਿਰਾਇਆ ਬਾਈ ਗੱਡੀ ਦਾ?
ਪਤਾ ਨਹੀਂ ਬਈ, ਦੇਣਾ ਹਲੇ।
ਇਹ ਬਾਈ ਨੇ ਦੇਣਾ, ਉਹਦਾ ਬਾਈ ਲੁੱਕ ਗਿਆ ਯਾਰ। ਤੇ ਠੀਕ ਆ, ਠੀਕ ਆ ਬਾਈ। ਸਮਾਨ ਖੱਲਾ ਆਪਾਂ ਸਾਰਾ ਬੰਨ ਲਿਆ ਸੀਗਾ ਤੇ ਟਾਈਮ ਹੋ ਗਿਆ 7 ਵਜੇ ਦਾ ਤੇ ਸਾਈਕਲ ਰੈਡੀ ਆ ਆਪਣੇ। ਚੰਗਾ ਵੀ ਚੋਬਰਾ, ਫਿਰ ਮਿਲਦੇ ਆ ਕਿਤੇ ਬਠਿੰਡੇ ਆਪਾਂ। ਤੇ ਠੀਕ ਆ ਫਿਰ, ਵਧੀਆ ਲੱਗਿਆ ਮਿਲ ਕੇ ਤੇ ਕਮਰਾ ਤੈਨੂੰ ਸੌਂਪਦਾ ਵਾ ਤੇ ਨਜ਼ਾਰੇ ਲੈ ਆਪਦੇ, ਠੀਕ ਆ। ਤੇ ਇੱਧਰ ਬਾਈ ਦਾ ਵੀ ਧੰਨਵਾਦ ਬਹੁਤ ਬਹੁਤ। ਹੋਰ ਬਾਈ, ਠੀਕ ਠਾਕ ਹੋ? ਤੇ ਤੁਸੀਂ ਸਾਨੂੰ ਕਮਰਾ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਕੀ ਨਾਮ ਬਾਈ ਤੁਹਾਡਾ?
ਮੇਰਾ ਰਣਵੀਰ ਸਿੰਘ।
ਰਣਵੀਰ ਸਿੰਘ, ਠੀਕ ਹੈ ਜੀ। ਤੇ ਜੇ ਕਿਸੇ ਨੇ ਹੋਰ ਆਉਣਾ ਹੋਵੇ, ਪਹਿਲਾਂ ਫੋਨ ਕਰਕੇ ਬੁੱਕ ਕਰ ਸਕਦਾ ਕਮਰਾ ਬਾਈ?
ਠੀਕ ਆ ਬਾਈ, ਚਲੋ ਕੋਈ ਨਹੀਂ, ਤੁਹਾਡਾ ਨੰਬਰ ਸੇਵ ਕਰਦੇ ਆ, ਜੇ ਅੱਗੇ ਤੋਂ ਲੋੜ ਪਿਆ ਕਰੂਗਾ ਤਾਂ ਜ਼ਰੂਰ ਆਵਾਂਗੇ।
ਜਦ ਮਰਜ਼ੀ।
ਠੀਕ ਹੈ ਜੀ। ਚੌਥੇ ਤਖ਼ਤ ਦੇ ਦਰਸ਼ਨ ਕਰਨ ਤੋਂ ਬਾਅਦ ਬਈ ਅੱਜ ਆਪਾਂ ਚੱਲ ਪਏ ਆ 1 ਅਕਤੂਬਰ ਨੂੰ ਤੇ ਸ਼ਹਿਰ ਤੋਂ ਬਾਹਰ ਆ ਗਏ ਆ। ਤੇ ਸਾਈਕਲ ਬਈ ਰੈਸਟ ਕਰਨ ਤੋਂ ਬਾਅਦ ਅੱਜ ਐਂ ਚੱਲਦੇ ਆ ਫੁੱਲਾਂ ਵਾਂਗੂ ਜਮਾਂ। ਕਿਉਂ ਬਈ, ਸੱਚ ਗੱਲ ਆ ਜਮਾਂ ਐਨ। ਨਾਲੇ ਤੇਲ ਤੂਲ ਵੀ ਸਾਡੇ ਕੋਲ ਕੈਨੀਆਂ ਦੋ ਦੋ ਹੋ ਗਈਆਂ ਨਾਲ ਇਕੱਠੀਆਂ। ਤੇ ਬਾਕੀ ਬਈ ਜਿੰਨਾ ਕੁ ਤੇਲ ਲਿਆਂਦਾ ਓਨੇ ਚ ਹੀ ਸਾਰਨਾ, ਕਿਉਂਕਿ ਬਈ ਕਿਸੇ ਨੇ ਹੋਰ ਜ਼ਿਆਦਾ ਵੰਗਾਰ ਨਹੀਂ ਪਾਉਣੀ। ਊਂ ਵੀ ਅਸੀਂ ਸ਼ਹਿਰ ਚੋਂ ਨਿਕਲੇ ਆਏ ਆ ਤੇ ਤੇਲ ਚੱਕਣਾ ਔਖਾ ਬਹੁਤ ਆ। ਸਾਈਕਲ ਇੱਕ ਸਾਈਡ ਨੂੰ ਡੋਲਦਾ ਕਿਉਂਕਿ 2-2 ਲੀਟਰ ਹੋ ਗਿਆ। ਇਹਦੇ ਕੋਲ 3 ਲੀਟਰ ਆ, ਮੇਰੇ ਕੋਲ 2 ਲੀਟਰ ਆ। ਤੇ ਬਾਕੀ ਬਈ ਪ੍ਰਸ਼ਾਦ ਵੀ ਲੈ ਲਿਆ ਸਾਰਿਆਂ ਵਾਸਤੇ, ਆ ਕੇ ਥੋੜਾ ਥੋੜਾ ਸਾਰਿਆਂ ਨੂੰ ਜ਼ਰੂਰ ਵੰਡਾਂਗੇ ਬਈ। ਤੇ ਬਣੇ ਰਹੋ ਫਿਰ ਅੱਜ ਦੇ ਸਫ਼ਰ ਦੇ ਨਾਲ। ਦੇਖਦੇ ਹਾਂ ਅੱਜ ਕਿੱਥੋਂ ਤੱਕ ਪਹੁੰਚਦੇ ਹਾਂ। ਅੱਜ ਕੋਈ ਖਾਸ ਟੀਚਾ ਲਿਆ ਨਹੀਂਗਾ, ਨਾ ਪਤਾ ਨਾ ਇਹਦਾ ਪਤਾ ਵੀ ਕਿੱਥੇ ਰਹਿਣਾ ਕਿੱਥੇ ਨਹੀਂ, ਐ ਨਹੀਂ ਪਤਾ ਵੀ ਅਸੀਂ ਕਿੰਨੀ ਵਾਟ ਵੱਢ ਦਈਏ ਅੱਜ, ਕਿਉਂਕਿ ਅੱਜ ਸਰੀਰ ਬਈ ਪੂਰਾ ਕਹਿਣੇ ਚ ਆ ਤੇ ਬਾਬੇ ਦੀ ਫੁੱਲ ਕਿਰਪਾ ਵਾ। ਤੇ ਆ ਜਾਓ ਫਿਰ ਚੱਲਦੇ ਆਂ ਗਾਂਹ ਨੂੰ। 1 ਘੰਟੇ 16-17 ਕਿਲੋਮੀਟਰ ਆ ਕੇ ਆਪਾਂ ਤੇ ਚਾਹ ਪੀਨੇ ਆ ਤੇ ਹੁਣ ਨਾਲ ਖਾਨੇ ਪੋਹਾ, ਦਹੀਂ ਨਾਲ ਆ ਪੋਹਾ ਵੀ ਇਹ। ਵੈਸੇ ਪਹਿਲਾਂ ਦਾਲ ਦੂਲ ਨਾਲ ਹੁੰਦਾ, ਇਹਨਾਂ ਨੇ ਦਹੀਂ ਨਾਲ ਦਿੱਤਾ, ਵਧੀਆ। ਸਵਾਦ ਆ। 3.5 ਘੰਟਿਆਂ 'ਚ ਬਈ 50 ਕਿਲੋਮੀਟਰ ਵਾਟ ਕੱਢ ਕੇ ਆਪਾਂ ਰੁਕੇ ਸੀਗੇ ਰਾਜਸਥਾਨੀ ਢਾਬੇ ਤੇ। ਚੱਲ ਪਏ ਸੀ ਆਪਾਂ ਹਜ਼ੂਰ ਸਾਹਿਬ ਤੋਂ। ਤੇ ਅੱਜ ਦਾ ਸਟਾਪ ਹਜੇ ਕੋਈ ਡਿਸਾਈਡ ਨਹੀਂ ਹੈਗਾ ਪੱਕਾ। ਪੰਜਾਬੀ ਢਾਬਾ ਨਾਂ ਦਾ ਰਾਹ 'ਚ ਹੈਗਾ ਤੇ ਗੁਰਦੁਆਰਾ ਸਾਹਿਬ ਹੈਗਾ 134। ਤੇ ਦੇਖਦੇ ਹਾਂ, ਰਾਹ 'ਚ ਰਹਿੰਦਾ ਸਫ਼ਰ ਅਜੇ ਘੱਟ ਤੋਂ ਘੱਟ 80-85 ਕਿਲੋਮੀਟਰ ਦਾ। ਦੇਖਦੇ ਹਾਂ ਕਿਵੇਂ ਪਹੁੰਚਿਆ ਜਾਂਦਾ, ਕਿਵੇਂ ਕੀ ਹਿਸਾਬ ਕਿਤਾਬ ਆ। ਤੇ ਹੁਣ ਰੋਟੀ ਰਾਟੀ ਖਾਂਦੇ ਆ ਤੇ ਚਾਲੇ ਪਾਉਂਦੇ ਆ। ਤੇ ਅੱਜ ਵੀ ਉੱਚਾ ਨੀਵਾਂ ਸਫ਼ਰ ਆ ਬਾਕੀ। ਤੇ ਅੱਜ ਪਹਿਲਾ ਦਿਨ ਆ, 3-4 ਦਿਨਾਂ ਬਾਅਦ ਰੈਸਟ ਕਰਕੇ ਸਰੀਰ ਹੌਲੀ ਹੌਲੀ ਖੁੱਲ ਜੂਗਾ ਤੇ ਫਿਰ ਚੱਲ ਪਊ ਗੱਡੀ। ਤੇ ਐ ਨਹੀਂ ਪਤਾ ਵੀ ਥੋੜੇ ਦਿਨਾਂ 'ਚ ਹੀ 150-150 ਕਰਕੇ ਮਾਰੀਏ ਪਿੰਡ ਨੂੰ ਛੇਤੀ। ਤੇ ਬਣੇ ਰਹੋ ਫਿਰ ਸਫ਼ਰ ਦੇ ਨਾਲ, ਮਿਲਦੇ ਆ ਅੱਗੇ ਅੱਗੇ, ਦਿਖਾਉਣੇ ਤੁਹਾਨੂੰ ਕੀ ਕੀ ਬਣਦਾ। ਰੋਟੀ ਪਾਣੀ ਛਕ ਲਿਆ ਸੀਗਾ ਬਈ ਤੇ ਆਰਾਮ ਵੀ ਫਰਮਾ ਲਿਆ ਥੋੜਾ ਜਿਹਾ ਚਾਹ ਪੀ ਕੇ, ਤੇ ਹੁਣ ਚੱਲਦੇ ਆਂ ਅੱਗੇ ਨੂੰ। ਬਾਈ ਨੇ ਵੀ ਸੈਲਫ ਮਾਰ ਲਈ ਆ ਟਰੱਕ ਦੀ ਤੇ ਆਪਾਂ ਵੀ ਮਾਰੀ ਆ। ਅੱਜ ਦਾ ਸਫ਼ਰ ਬਈ ਦੇਖ ਸਕਦੇ ਹੋ ਤੁਸੀਂ ਐਂ ਦਾ ਵਾ, ਪਹਾੜੀਆਂ ਪਹੂੜੀਆਂ ਤੇ। ਬਾਕੀ ਆਪਾਂ ਪਾਣੀ ਲੈਣ ਵਾਸਤੇ ਖੜੇ ਸੀਗੇ, ਉਚਾਈ ਲਗਾਤਾਰ ਜਾਰੀ ਸੀਗੀ ਤੇ ਠੰਡੇ ਪਾਣੀ ਦੀ ਲੋੜ ਸੀ। ਬਾਕੀ ਤੁਸੀਂ ਉਹ ਸਾਹਮਣੇ ਦੇਖ ਸਕਦੇ ਹੋ, ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਨੇ ਬਈ। ਤੇ ਉਹ ਉੱਥੋਂ ਆਏ ਆ ਤੇ ਆਸੇ-ਪਾਸੇ ਸਾਰੇ ਪਹਾੜ ਹੀ ਪਹਾੜ ਦੇਖ ਸਕਦੇ ਹੋ ਬਈ।
ਆਹ ਰਸਤਾ ਵਾ। 8.5 ਘੰਟਿਆਂ ਦੀ ਪੈਡਲਿੰਗ ਕਰਨ ਤੋਂ ਬਾਅਦ ਵੀ ਆਪਾਂ ਪਹੁੰਚ ਗਏ ਸੀਗੇ 120 ਕਿਲੋਮੀਟਰ ਵਾਸਿਮ ਦੇ ਗੁਰਦੁਆਰਾ ਨਾਨਕਸਰ ਸਾਹਿਬ। ਇਹ ਰੋਡ ਤੇ ਹੀ ਸੀਗਾ, ਆਪਾਂ ਜਾਣਾ ਹੈਗਾ ਸ਼ਹਿਰ ਦੇ ਵਿੱਚ ਅੱਗੇ ਗੁਰਦੁਆਰਾ ਸਿੰਘ ਸਭਾ ਤੇ, ਪਰ ਆਪਾਂ ਨੂੰ ਰਾਹ 'ਚ ਕਿਸੇ ਨੇ ਦੱਸਤਾ, ਆਪਣੇ ਪੰਜਾਬੀ ਅੰਕਲ ਸੀ ਟਰੱਕ ਵਾਲੇ, ਤੇ ਚਲੋ ਵਧੀਆ ਇੱਥੇ ਲੰਗਰ ਪਾਣੀ ਦਾ ਪ੍ਰਬੰਧ ਵੀ ਆ ਤੇ ਬਾਬਾ ਜੀ ਨੇ ਵਧੀਆ ਸਵਾਗਤ ਕੀਤਾ। ਉਹਨਾਂ ਬਾਬਾ ਜੀ ਕਹਿੰਦੇ ਚਾਹ ਪਾਣੀ ਪੀਓ, ਚਾਹ ਹੁਣ ਦੁੱਧ ਦੀ ਪੱਤੀ ਕਿਹਾ ਉਹਨਾਂ ਨੇ। ਫਿਰ ਲੰਗਰ ਪ੍ਰਸ਼ਾਦਾ ਛਕ ਕੇ ਤੇ ਆਰਾਮ ਕਰਾਂਗੇ ਤੇ ਕੱਲ੍ਹ ਦਾ ਹੈਗਾ ਅੱਗੇ ਪਲਾਨ, ਉਹ ਵੀ 130-40 ਕਿਲੋਮੀਟਰ। ਕਿਹੜਾ ਸ਼ਹਿਰ ਸੀਗਾ ਬਈ?
ਅਮਰਾਵਤੀ।
ਅਮਰਾਵਤੀ, ਉਹ ਵੀ 130-40 ਹੈ ਇੱਥੋਂ ਤੇ ਕੱਲ੍ਹ ਨੂੰ ਉੱਥੇ ਵੀ ਪਹੁੰਚਾਂਗੇ ਗੁਰਦੁਆਰਾ ਸਾਹਿਬ ਉੱਥੇ।
ਕੱਲ੍ਹ ਨੂੰ।
ਤੇ ਬਣੇ ਰਹੋ ਸਫ਼ਰ ਦੇ ਨਾਲ, ਇਦਾਂ ਹੀ ਸਾਥ ਦਿੰਦੇ ਰਹੋ ਤੇ ਜੇ ਵਧੀਆ ਸਿਹਤ ਸਫ਼ਰ ਵਧੀਆ ਚੱਲਦਾ ਰਿਹਾ ਤਾਂ ਆਪਾਂ ਛੇਤੀ ਪਹੁੰਚ ਜਾਂਗੇ ਆਪਾਂ ਪੰਜਵੇਂ ਤਖ਼ਤ ਸ੍ਰੀ ਦਮਦਮਾ ਸਾਹਿਬ ਤੇ ਉਸ ਤੋਂ ਬਾਅਦ ਪਿੰਡ ਘਰਾਂ ਨੂੰ ਵਾਪਸੀ। ਤੇ ਧੰਨਵਾਦ ਤੁਹਾਡਾ ਵੀਡੀਓ ਤੇ ਕਲਿੱਕ ਕਰਨ ਵਾਸਤੇ ਵੀ। ਦਾਣਾ ਪਾਣੀ ਵੀ ਦੇਖੋ ਲਿਖਿਆ ਇੱਥੋਂ ਦਾ, ਚਾਹ ਤੇ ਬਿਸਕੁਟ ਨਾਲ, ਤੇ ਬਾਬਾ ਜੀ ਦਾ ਧੰਨਵਾਦ, ਇੱਧਰ ਚਾਹ ਕਰਕੇ ਦਿੱਤੀ ਆ। ਤੇ ਟਾਈਮ 9 ਵੱਜ ਗਿਆ ਤੇ ਆਪਾਂ ਲੰਗਰ ਪ੍ਰਸ਼ਾਦਾ ਛਕ ਕੇ ਆ ਗਏ ਸੀ। ਪਹਿਲਾਂ ਆਪਾਂ ਸੋਚਿਆ ਵੀ ਉੱਥੇ ਖੁੱਲੇ ਹਾਲ 'ਚ ਪੈ ਜਾਂਗੇ, ਬਾਬਾ ਜੀ ਕਹਿੰਦੇ ਵੀ ਕਮਰਾ ਹੈਗਾ ਵਾ, ਤੇ ਉਹ ਤਾਂ ਫਿਰ ਅਸੀਂ ਕਿਹਾ ਵੀ ਸੋਨੇ ਤੇ ਸੁਹਾਗਾ ਹੀ ਆ। ਤੇ ਵਧੀਆ ਸੁਭਾਅ ਬਾਬਾ ਜੀ ਦਾ, ਪਹਿਲੇ ਬੋਲ ਤੇ ਉਹਨਾਂ ਨੇ ਆਪਾਂ ਨੂੰ ਚਾਹ ਪਾਣੀ ਦੁੱਧ 'ਚ ਪੱਤੀ, ਫਿਰ ਪ੍ਰਸ਼ਾਦਾ, ਉਸ ਤੋਂ ਬਾਅਦ ਖੀਰ ਨਾਲ ਦੇ, ਉਹ ਤਾਂ ਕਹਿੰਦੇ ਦੁੱਧ ਵੀ ਦੱਸੋ ਜੇ ਪੀਣਾ ਤਾਂ ਗਰਮ ਕਰਾ ਦਿਆਂਗੇ। ਤੇ ਨਾਨਕਸਰ ਦਾ ਗੁਰਦੁਆਰਾ ਸਾਹਿਬ ਬਈ, ਤੇ ਪ੍ਰਸ਼ਾਦਾ ਆਪਣੇ ਸਿੱਖ ਭਰਾਵਾਂ ਦੇ ਘਰੋਂ ਆਉਂਦਾ ਬਣ ਕੇ ਤੇ ਸੰਗਤ ਦੇ ਹਿਸਾਬ ਨਾਲ ਇੱਥੇ ਦੇ ਜਾਂਦੇ ਵਧੀਆ। ਚਲੋ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਬਾਕੀ ਆਪਣਾ ਟਿਕਾਣਾ ਅੱਜ ਦਾ ਇੱਥੇ ਆ, ਸਾਈਕਲ ਆਪਣੇ ਅੰਦਰ ਲੱਗ ਗਏ ਆ ਤੇ ਹੁਣ ਕੁੰਡੀ ਵੀ ਲੱਗ ਗਈ ਆ। ਤੇ ਚਲੋ ਵਧੀਆ, ਪਰਮਾਤਮਾ ਨੇ ਸੋਚਿਆ ਹੁੰਦਾ ਵੀ ਜਦੋਂ ਆਪਾਂ ਚੱਲ ਪੈਂਦੇ ਘਰੋਂ ਵੀ ਆਪਣੇ ਟਿਕਾਣੇ ਬਸ ਐਂ ਅੱਗੇ ਦੇ ਅੱਗੇ ਬਣੀ ਜਾਂਦੇ। ਆਪਾਂ ਨੂੰ ਇਹ ਟਿਕਾਣੇ ਦਾ ਗੁਰਦੁਆਰਾ ਸਾਹਿਬ ਦਾ ਪਤਾ ਵੀ ਨਹੀਂ ਸੀਗਾ ਤੇ ਆਪਾਂ ਇੱਥੇ ਢਾਬੇ ਦੇ ਰੁਕਣ ਬਾਰੇ ਸੋਚਿਆ, ਪਹਿਲਾਂ ਅੱਗੇ ਜਾਣਾ ਸੀਗਾ, ਫਿਰ ਇੱਥੇ ਅੰਕਲ ਜੀ ਨੇ ਦੱਸਿਆ ਤੇ ਟਰੱਕਾਂ ਵਾਲੇ ਨੇ, ਉਹਨਾਂ ਦਾ ਧੰਨਵਾਦ ਵੀ ਉਹਨਾਂ ਨੇ ਆਪਾਂ ਨੂੰ ਗਾਈਡ। ਚਲੋ ਪਰਮਾਤਮਾ ਹੀ ਭੇਜਦਾ ਬੰਦਿਆਂ ਦੇ ਵਿੱਚ, ਪਰਮਾਤਮਾ ਵਸਦਾ। ਤੇ ਹੁਣ ਸੌਂਦੇ ਆ ਫਿਰ ਤੇ ਕੱਲ੍ਹ ਦਾ ਸਫ਼ਰ ਕਰਦੇ ਆ ਅੱਗੇ ਜਾਰੀ। ਤੇ ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਨਾਲ ਜੁੜਨ ਲਈ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਗੁੱਡ ਨਾਈਟ ਜੀ।